ਹੂੰ ਕੀ ਫਿਰ ਇੰਨਾ ਚੱਕਰ ਕੀ ਬਣਿਆ ਵੀ ਇੰਨਾ ਸਮਾਨ ਲਿਆਉਣਾ ਪਿਆ?
ਆਏ ਹੈ ਹਮਾਰੇ ਘਰ ਭਾਬੀ ਜੀ, ਮਤਲਬ ਜਿਨ੍ਹਾਂ ਦੇ ਅਸੀਂ ਵਿਆਹ ਤੇ ਗਏ, ਗੋਰੇ ਦਾ ਭਰਾ ਤੇ ਭਾਬੀ, ਤੇ ਉਹਨਾਂ ਲਈ ਅਸੀਂ ਮਤਲਬ ਰੋਟੀ ਦਾ ਇੰਤਜ਼ਾਮ ਕੀਤਾ ਖਾਣ ਪੀਣ ਤੇ ਪਾਣਾ ਮੈਂ ਮੰਮੀ ਦਾ।
ਚਲੋ ਆ ਸਮੋਸੇ ਪੈਕ ਕਰ ਸਭ ਤੋਂ ਪਹਿਲਾਂ।
ਹਾਂ, ਸਮੋਸੇ ਪਾਵਾਂ।
ਚਲੋ ਬਈ, ਸਮੋਸੇ ਪੈਕ ਆ। ਵੇਖੋ ਬਈ ਸਵਾਦੀ, ਕਿਹਦਾ ਜੀ ਕਰਦਾ ਬਈ ਖਾਣ ਨੂੰ, ਬਹੁਤ ਘੈਂਟ ਆ।
So guys, welcome back to new vlog. ਤੇ ਅੱਜ ਅਸੀਂ ਚੱਲੇ ਆ ਮੇਲੇ ਤੇ।
ਓਏ ਪਜਾਮਾ ਲਿਆ ਦੇ ਵੇਲਾ।
ਜਸਕਰਨ ਨੇ ਉਹੀ ਪਾਈ ਹੈਗਾ ਸੌ ਰੁਪਏ ਵਾਲੀ ਜਿਮ ਵਾਲੀ।
ਓ ਯਾਰ ਸੌ ਦੀ ਥੋੜੀ ਆ, ਵੇਖ ਪਿਆ ਧਿਆਨ ਨਾਲ ਵੇਖ।
ਅਹ ਕਿੰਨੇ ਦੀ ਆ?
ਐਵੇਂ ਕਹੀ ਜਾਣਾ, ਬੇਇੱਜ਼ਤੀ ਉਦੋਂ ਦੀ ਕਰੀ ਜਾਨਾ ਵੀ।
ਉਹ ਸੱਚ ਠੀਕ ਆ ਯਾਰ।
ਓ ਮੇਰਾ ਪਜਾਮਾ ਨਾ,
ਇਧਰ ਮੇਕਅਪ ਹਾਂ, ਤੇ ਧੁੱਪ ਤਾਂ ਹੈ ਨਹੀਂ ਬਾਹਰ।
ਮੇਕਅਪ ਨਹੀਂ ਆ, ਸਨਸਕ੍ਰੀਨ।
ਓਏ ਉਧਰ ਕਾਲਾ ਪਜਾਮਾ ਨਾ ਲਿਆਈ।
ਧੁੱਪ ਰੋਸ਼ਨੀ ਤਾਂ ਹੈ ਨਾ।
ਵਾਹ ਡੈਡੀ, ਆ ਦੇਖੋ ਨਾ।
ਇਹ ਪੁੱਠੇ ਹੋ ਗਿਆ। ਆ ਕੋਈ ਨਹੀਂ, ਇਹ ਕਿਹੜਾ ਦਿਖਣੀ ਨੇਰੇ।
ਲੈ, ਇਹ ਮੈਂ ਪੱਠਿਆਂ ਵਾਲੀ ਪਾਉਣ ਨੂੰ ਰੱਖੀ, ਡੈਡੀ ਉਹ ਹੀ ਪਾਉਣ ਲੈਣ ਲੱਗੇ।
ਨਹੀਂ ਨਹੀਂ, ਮੈਂ ਕਿਹਾ ਨੇਰੇ ਨਹੀਂ ਦਿਖਣੀ, ਡੈਡੀ ਪਾ ਲਵੇ ਕੋਈ ਨਹੀਂ। ਹੈ ਡੈਡੀ, ਲੈ ਮੈਂ ਤੋਪਾ ਲਾ ਦਾਂ।
ਚਲੋ ਗਾਇਜ਼, ਅਸੀਂ ਆਏ ਆ ਇੱਥੇ ਮੇਲੇ ਤੇ ਤੇ ਭੀੜ ਅੱਜ ਬਹੁਤ ਜ਼ਿਆਦੀ ਆ, ਠੀਕ ਆ, ਦੇਖ ਸਕਦੇ ਆ ਤੁਸੀਂ। ਤੇ ਲੈਂਪ
ਤੇ ਪਰਸ ਵੀ ਵੇਖ।
ਕਿੰਨਾ ਸੋਹਣਾ ਲੈਂਪ ਆ ਨਾ, ਹੈਵੀ ਆ।
ਕਿੰਨੇ ਦਾ ਹੈ?
ਤੂੰ ਛੱਡ ਪਰੇ, ਉਦਾਂ ਮੈਨੂੰ ਇਹਦਾ ਫਿਊਚਰ ਦੇਖ ਗਿਆ, ਇਹਨੇ ਉਦਾਂ ਹੀ ਪਿਆਰ ਰਹਿਣਾ ਗੱਲ ਜਾਣਾ।
ਉਹ ਵੇਖ ਵੇਖਣਾ।
ਆ ਵੀਰੇ, ਕਾਹਦੇ ਲਈ ਆ?
ਪੱਥਰ ਦੇ ਹਾਥੀ ਆ।
ਹੈ ਵੀਰੇ? ਹਾਂਜੀ,
ਪੱਥਰ ਦੇ ਹਾਥੀ
ਉਹ ਆ ਵਾ।
ਕਿਸੇ ਨੇ ਨਹੀਂ ਖਰੀਦਣਾ।
ਚਲੋ ਜੀ, ਚਕਲੇ ਵੇਲਣੇ ਗੱਡੇ ਆ ਇਹ।
ਕਿੰਨੇ ਦਾ ਹੈ?
ਡੈਡੀ ਕੱਲੇ ਕੱਲੇ ਖਾਈ ਜਾਂਦੇ। ਡੈਡੀ ਕੱਲੇ ਨਹੀਂ ਮੇਲਾ ਵੇਖਣ ਆਏ, ਤੁਹਾਡੇ ਨਾਲ ਸਾਰੇ ਆਏ ਅਸੀਂ ਵੀ।
ਇਹ ਕਿੱਥੋਂ ਫੜ ਲਏ ਆ? ਇੱਥੇ ਕੌਣ ਆ? ਇੱਥੇ ਪਿਛਲੀ ਵਾਰੀ ਆਪਾਂ ਉਹਦੇ ਤੇ ਲਾਇਆ ਸੀ ਰੱਜ।
ਤਿੰਨ ਜਾਣੇ ਆ, ਤਿੰਨ। ਚਲੋ ਗਾਇਸ, ਹੁਣ ਅਸੀਂ ਆ ਜਹਾਜ਼ ਤੇ ਬਹਿਣ ਲੱਗੇ ਆ, ਠੀਕ ਹੈ, ਗੋਲ ਗੋਲ ਘੁੰਮਦਾ, ਦੱਸਾਂਗੇ ਕਿਵੇਂ ਦਾ ਵਾ ਹੂਟੇ ਇਹਦੇ ਚ। ਇੱਕ ਅਹ, ਦੋ ਦੋ।
ਉਹ ਕਹਿੰਦੇ ਬਹਿ ਸਕਦੇ ਆ।
ਚਲੋ ਗਾਇਸ, ਹੁਣ ਨਾ ਅਸੀਂ ਮਤਲਬ ਬੈਠ ਗਏ ਆ ਇਹਦੇ ਉੱਪਰ ਤੇ ਤੁਹਾਨੂੰ ਦਿਖਾਉਣੇ ਆ ਪੂਰਾ ਮਤਲਬ ਸ਼ਹਿਰ ਕਿੱਦਾਂ ਦਾ ਵਾ। ਤੇ ਇਹਦੇ ਵਿੱਚ ਨਾ ਮਤਲਬ ਤੁਹਾਨੂੰ ਦੱਸਾਂ, ਹਰੇਕ ਚੀਜ਼ ਹੀ ਆ ਇਹਦੇ ਵਿੱਚ, ਤੁਸੀਂ ਜਿਵੇਂ ਦੇਖ ਸਕਦੇ ਆ। ਓਏ ਠੀਕ ਆ, ਹਰੇਕ ਹੀ ਚੀਜ਼ ਆ ਇਹਦੇ ਵਿੱਚ। ਇੱਕ ਉਹ ਨਵੀਂ ਚੀਜ਼ ਆਈ ਆ ਜਿਹੜੀ ਕਿ ਮਤਲਬ ਜਿਹਦੇ ਚ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਇਹਦੇ ਵਿੱਚ ਉਹ ਹੁੰਦਾ ਵਾ ਕਿ ਮਤਲਬ ਪਾਣੀ ਵਾਲਾ, ਮੱਛੀਆਂ ਮੁੱਛੀਆਂ ਵਗੈਰਾ ਆਉਂਦੀਆਂ ਇਹਦੇ ਚ। ਤੇ ਆਹ ਵਾਲਾ ਤੇ ਆਪਾਂ ਫਨ ਲੈਂਡ ਤੇ ਵੀ ਹੂਟੇ ਲਏ ਹੋਏ ਇਹਦੇ ਚ। ਤੇ ਜਿਹੜਾ ਉਹ ਬਾਅਦ ਦੂਜਾ ਨੰਬਰ ਆਪਣਾ ਹੈਗਾ ਉਹਦੇ ਚ, ਜਿਹੜਾ ਉਹ ਵਾਲਾ ਨਹੀਂ ਆ ਜਿਹੜਾ ਮੱਛੀ ਜੀ ਵਾਂਗੂ ਬਣਿਆ ਹੋਇਆ, ਇੱਕ ਉਹ ਲਵਾਂਗੇ ਆਪਾਂ, ਇੱਕ ਉਹ ਹੂਟਾ ਲਵਾਂਗੇ। ਡਰ ਤੇ ਨਹੀਂ ਲੱਗਦਾ? ਆਹ ਵਾਲਾ ਤਾਂ ਜ਼ਿਆਦਾ ਹੀ ਉੱਤੇ ਚੜਾਉਂਦੇ ਪਏ ਆ। ਉਹ ਰੱਜੀ, ਉਹ ਵਾਲਾ ਵੇਖ। ਚਲੋ ਗਾਇਸ, ਹੁਣ ਆਪਾਂ ਮਜ਼ੇ ਲੈਂਦੇ ਪਏ ਆ। Okay guys, welcome back to new recipe vlog. ਸਾਰਾ ਕੁਝ ਮਿਕਸ ਹੀ ਹੁੰਦਾ ਵਾ, ਠੀਕ ਹੈ ਜੀ। ਅੱਜ ਆ ਐਤਵਾਰ, ਡੈਡੀ ਤੇ ਮੰਮੀ ਗਏ ਹੋਏ ਆ, ਆਂਡੇ ਗਏ ਆ, ਠੀਕ ਹੈ ਜੀ। ਉਹਨਾਂ ਨੂੰ ਟਾਈਮ ਲੱਗੂਗਾ ਤੇ ਆਪਾਂ ਤੁਹਾਡੇ ਨਾਲ ਅੱਜ ਵੇਖਦੇ ਆ ਕੀ ਰੱਜੀ ਕਹਿੰਦੀ ਕੋ ਬਣਾਉਣਾ ਵਾ, ਠੀਕ ਆ। ਚਲੋ ਜੀ, ਚੱਲਦੇ ਆ, ਦੇਖਦੇ ਆ ਕੀ ਬਣਾਉਣ ਲੱਗੀ ਆ। ਤੇ ਜਸਕਰਨ ਆ ਕੇ ਹਟਿਆ ਵਾ, ਠੀਕ ਆ। ਅੱਜ ਐਨ ਸ਼ਾਂਤੀ, ਚਾਰੇ ਤਰਫ ਸ਼ਾਂਤੀ ਸ਼ਾਂਤੀ ਆ। ਕਈ ਵਾਰੀ ਹੁੰਦਾ ਨਾ ਰੱਜੀ ਇਦਾਂ ਦਾ ਮੌਸਮ।
ਹੂੰ ਹੂੰ ਡੱਬੀ ਕਿੱਥੇ ਆ?
ਬੈਠੀ ਇੱਥੇ ਰੁੱਖ ਦੇ ਥੱਲੇ।
ਬਹੁਤ ਵਧੀਆ।
ਚਲੋ ਗਾਇਸ, ਅੱਜ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਕੜੀ ਚਾਵਲ, ਕੜੀ ਚਾਵਲ, ਠੀਕ ਹੈ ਜੀ।
ਕਿਉਂਕਿ ਅਸੀਂ ਵੀ ਖਾਣੇ ਆ। ਅੱਜ ਨਾ ਮਤਲਬ ਮੰਮੀ ਨੇ ਰੋਟੀਆਂ ਘੱਟ ਪਕਾਈਆਂ, ਮੈਂ ਕਿਹਾ ਅਸੀਂ ਕੜੀ ਚੌਲ ਖਾਣੇ, ਮੈਂ ਕਿਹਾ ਨਾਲੇ ਬਣਾ ਲੈਨੇ ਨਾਲੇ ਖਾ ਲੈਨੇ ਆ।
ਜਲਦੀ ਬਣਾ। ਮੇਨ ਚੀਜ਼ ਅਸੀਂ ਥਾਲੀਆਂ ਅੱਜ ਸਪੈਸ਼ਲ ਹੀ ਲੈ ਕੇ ਆਏ, ਜਿਹੜੀਆਂ ਆਪਾਂ ਗੁਰਦੁਆਰੇ ਨਹੀਂ ਖਾਂਦੇ ਹੁੰਦੇ, ਉਹ ਪਾਈਆਂ, ਉਹਨਾਂ 'ਚ ਖਾਵਾਂਗੇ, ਠੀਕ।
ਹਾਂ, ਮੈਂ ਮਿਕਸ ਮਸਾਲੇ Olive oil,
ਚਾਰੋਂ ਤਰਫ ਸ਼ਾਂਤੀ ਆ, ਐਨ ਸਟੇਬਲ ਆ ਦਿਨ,
ਹਾਂ, ਦਾਲ ਹੈ, ਦਾਲਚੀਨੀ।
ਦੇਖ ਸਕਦੇ ਤੁਸੀਂ। ਚਿੜੀਆਂ ਨੂੰ ਪਈ ਜਾਂਦਾ ਲੈ ਕਿਆ ਦਾਲਚੀਨੀ। ਰੱਜੀ, ਇਹਦਾ ਮਤਲਬ ਕੀ ਹੁੰਦਾ ਦਾਲਚੀਨੀ ਦਾ ਹੁੰਦਾ ਕੀ, ਮੈਨੂੰ ਇਹ ਵੀ ਦੱਸ ਦੇ।
ਉਧਰੋਂ ਚਲਾ, ਗੈਸ ਬੰਦ ਹੋਇਆ।
ਸਮੈਲ ਵਧੀਆ ਆਉਂਦੀ ਆ।
ਇਹ ਨਾ ਸੁੱਕੇ ਮਸਾਲੇ ਆ, ਇਹਨਾਂ ਦੇ ਸਵਾਦ ਅੰਦਰ ਮਤਲਬ ਮੈਂ ਸਵਾਦ ਜ਼ਿਆਦਾ।
ਘੱਟ ਕਰ, ਘੱਟ।
ਵੱਡੀ ਇਲਾਇਚੀ, ਛੋਟੀਆਂ ਇਲਾਇਚੀਆਂ ਦੋ, ਜੀਰਾ।
ਆ ਗਏ ਹੋ?
ਵਾਹ ਓਏ, ਮਹਿਕ ਵੇਖੋ।
ਬੈਠੀਏ
ਹਾਂ
ਜਿਸਕਾ ਨਾ। ਚੱਲ ਚਾਰ ਚਾਰ ਗੱਲਾਂ ਕਰਕੇ ਵਲੌਗ ਹੀ ਘੈਂਟ ਬਣਾ ਲਗੇ
ਹਾਂ,
ਹੈ ਜੀ।
ਨਾ ਫਿਰ ਤੂੰ ਇੱਕ ਕੰਮ ਕਰੇਗਾ, ਛਾਨਣੀ ਲੈ ਕੇ ਆਏਗਾ?
ਹਾਂ ਨਹੀਂ ਜੀ, ਆਹ ਕੰਮ ਟੁੱਟੇ ਭੱਜੇ ਅਸੀਂ ਨਹੀਂ ਕਰਨੇ। ਆਹ ਲਿਆ, ਉਹ ਲਿਆ ਆਪ।
ਚੱਲ ਤੂੰ ਛਾਣ ਆ, ਫੜ ਲਿਆ ਛਾਨਣੀ।
ਹੂੰ ਤੇ ਪਹਿਲਾਂ ਹੀ ਗਿੱਲਾ ਵਾ।
ਫਿਰ ਕੀ, ਇਹਨੂੰ ਕਹ ਛਾਨਣੀ
ਛਾਨਣੀ ਕਿਹੜੀ ਕਹਿੰਦੀ ਆ?
ਕਾ ਉਹ ਛਾਨਣ ਵਾਲੀ ਆਟਾ।
ਕਰਤ ਹਾਂ, ਦੂਰ ਨੂੰ ਸ਼ਹਿਰ ਜਾਣਾ ਤੂੰ। ਆਹੋ, ਬੇਸਨ ਸਾਫ ਆਣੀ।
ਨਹੀਂ, ਉਹ ਡਲੇ ਜੇ ਖੁੱਲ ਜਾਂਦੇ ਹੁੰਦੇ ਨਾ।
ਚਲੋ ਜੀ, ਚੌਲ ਚੋਲ ਛੱਟ ਲੈ, ਬੇਸਣ ਹੋ ਗਿਆ।
ਲਿਆ।
ਹਾਂ,
ਹਮ, ਨਾ ਨਾ, ਇਹਦੇ ਚ ਨਹੀਂ, ਇਹਨੂੰ ਪਰੇ ਰੱਖ ਦੇ ਬਸ, ਇਹਦਾ ਕੰਮ
ਕਿੰਨਾ ਕੁ
ਕਹੇ ਕਹਿੰਦੇ ਬਹਿ ਗਿਆ ਵਾ।
ਪਾ ਪਾ
ਬਹਿਣਾ ਹੀ ਆ ਕੱਕਾ, ਤੂੰ ਕੋਈ ਨਹੀਂ।
ਖੜੇ ਹੋ ਕੇ ਵੀ ਦਹੀਂ ਪਾ ਹੀ ਸਕਦਾ ਸੀ।
ਘੁਮਾਣਾ ਨਾਲੇ ਪਹਿਲਾਂ ਓਏ, ਥੋੜਾ ਥੋੜਾ ਪਾ ਕੇ ਘੁਮਾਉਣਾ ਹੁੰਦਾ।
ਓਕੇ, ਪਾਉਣਾ ਸਾਰਾ ਹੀ ਆ ਨਾ ਰੱਜੀ?
ਹੂੰ,
ਪਹਿਲਾਂ ਇੱਕ ਵਾਰੀ ਕਰ ਲਾ।
ਰੱਜੀ ਤੂੰ ਪਰੇ ਹੋ ਜਾ, ਤੂੰ ਹਰ ਵਾਰੀ ਤੂੰ ਹੀ ਨਾ ਚੌਧਰੀ ਬਣਿਆ ਕਰ,
ਮੈਂ ਪਰੇ ਹੂੰ,
ਇਹ ਕੀ ਆ?
ਮੈਂ ਕਿਹਾ ਹੀ ਨਹੀਂ ਤੈਨੂੰ।
ਸਮਝ ਸਮਝ ਗਈ ਹੈ ਨਾ?
ਇਹ ਕੀ?
ਪਾਈ ਜਾਣਾ ਹੁਣ।
ਤੂੰ ਏਦਾਂ ਨਾ ਬੋਲ, ਤੇਰੇ ਤੇ ਪਾ ਦੇਣਾ ਮੈਂ।
ਹੂੰ ਹੂੰ
ਚੌਧਰ ਨਹੀਂ ਵਿਖਾਉਣੀ, ਠੀਕ ਹੈ ਨਾ? ਉਹ ਕੰਨ ਵਿੱਚ ਇੰਨੀਆਂ ਪਾਈਆਂ,
ਮੇਰਾ ਤਾਂ ਮੁੰਦਰਾ।
ਹਾਂ, ਇਹ ਤਾਂ ਜੋਗੀ ਬਣ ਗਿਆ।
ਕੰਨੀ ਮੁੰਦਰਾਂ ਪਾਈਆਂ।
ਹਾਂ,
ਇਹ ਜਦੋਂ ਅਸੀਂ ਰੈਸਲਿੰਗ ਵਿੱਚ ਹੁੰਦੇ ਸੀ ਨਾ, ਉਦੋਂ ਪੰਜਾਬੀ ਸੱਭਿਆਚਾਰ ਦੇ ਵਿੱਚ ਰੱਜੀ ਉਹ ਤੂੰਬਾ ਨਹੀਂ ਪਾਉਂਦੇ ਹੁੰਦੇ ਮੁੰਡੇ, ਉਹ ਪਾਉਣੀ ਸੀ, ਉਹ
ਹੂੰ, ਤੂੰ ਨਹੀਂ ਪਾਉਣਾ।
ਘੁਮਾ ਯਾਰ ਚੱਜ ਨਾਲ ਇਹਨੂੰ।
ਲੱਭੀਆਂ ਹੀ ਨਹੀਂ, ਲੱਭੀਆਂ ਹੀ ਨਹੀਂ ਕਿਤੇ।
ਹੂੰ,
ਖਲੀ ਸਰ ਕਹਿੰਦਾ ਲੈ ਕੇ ਆਓ।
ਤੇ ਤੂੰ ਪਾਉਣੀਆਂ ਕਿੱਦਾਂ ਸੀ? ਕੰਨ ਬਣਾਉਣੇ
ਨਾ, ਉਹ ਚੁੰਡੀ ਜੀ ਵੈਸੇ ਭਰੀ ਜਾਂਦੀ ਹੈ।
ਇਹਨੂੰ ਰੱਜੀ ਹਿਲਾਉਣਾ ਨਹੀਂ ਆਉਂਦਾ।
ਰੱਜੀ ਵੇਖੀ ਬਹੁਤ ਆ। ਹੈਲੋ,
ਕਹਿੰਦੇ ਅੱਜ ਕੜੀ ਚੌਲ ਬਣਾਉਣ ਲੱਗੇ ਆ।
ਅੱਜ ਮੈਂ ਬਣਾਉਣੇ ਆ। ਪਤਾ ਕੀ ਆ, ਇਹ ਚੌਧਰ ਬਣ ਕੇ ਨਾ ਆਪ ਹੀ ਬੈਠੀ ਰਹਿੰਦੀ ਆ।
ਹੂੰ, ਕਹਿੰਦੇ ਇਹ ਬਣਾਉਂਗਾ।
ਅੱਜ ਇਹ ਕਹਿੰਦਾ।
ਯਾਰ ਮੈਨੂੰ ਮੈਨੂੰ ਮੈਂ ਵੀ ਸਿੱਖਾਂ ਕੁਛ ਚੀਜ਼ ਬਣਾਉਣੀ ਚਾਹੀਦੀ ਆ। ਹੁਣ ਮੈਨੂੰ ਆਉਂਦੀ ਨਹੀਂ ਇਹ ਬਣਾਉਣੀ, ਕਿੱਦਾਂ ਬਣਾਈ ਦੀ ਕਿੱਦਾਂ ਨਹੀਂ।
ਚਲੋ ਵਧਕਾ। ਹੂੰ,
ਅੱਜ ਮੈਂ ਤੇ ਰਾਇਲ ਨੇ ਇੱਕ ਵਾਰੀ ਨਾ ਭਿੰਡੀਆਂ ਬਣਾਈਆਂ ਤੇ ਉਹ ਕਬਲੇ ਨੇ ਕੀ ਕਬਲ ਮਾਰਿਆ ਉੱਥੇ, ਜਦੋਂ ਹੋਸਟਲ 'ਚ ਨਹੀਂ ਹੁੰਦੇ ਰੱਜੀ ਸੀ ਡਬਲਯੂ
ਹਾਂ,
ਹਾਂ,
ਤੇ ਵੱਖ ਰਹਿੰਦੇ ਹੁੰਦੇ, ਕੁੱਕਰ 'ਚ ਭਿੰਡੀਆਂ ਬਣਾਤੀਆਂ, ਲਾਲਾਂ ਲਾਲਾਂ ਜੀਆਂ ਲੱਗ ਗਈਆਂ ਸਾਰੇ ਕਿਤੇ ਹੀ।
ਚਲੋ ਅੰਨ ਪੜ੍ਹਨੀ ਤੇ ਦੋਵੇਂ ਹੀ।
ਨਾ ਮੈਂ ਕਿਹਾ ਘਰੇ ਪੁੱਛ ਲਈਏ, ਕਹਿੰਦਾ ਨਹੀਂ ਮੈਨੂੰ ਆਉਂਦੀਆਂ ਵਾ।
ਫਿਰ ਲਾਲਾਂ ਵਾਲੀਆਂ ਖਾਧੀਆਂ।
ਖਾਧੀਆਂ ਹੀ ਨਹੀਂ, ਫਿਰ ਪਤਾ ਨਹੀਂ ਕੀ ਕਹਿਤਾ ਸੀਗਾ ਉਹਨਾਂ ਦਾ।
ਚਲੋ, ਉਹਦੇ ਵਿੱਚ ਪਾਤੀ ਹਲਦੀ, ਫਿਰ
ਹਲਦੀ, ਲੂਣ, ਮਿਰਚ।
ਸਾਰਾ ਕੁਝ ਮਿਕਸ ਕਰਤਾ ਹਨਾ।
ਹੂੰ,
ਚਲੋ, ਇਹ ਜਿਹੜੀ ਕੜੀ ਬਣਨੀ ਆ, ਕੀ ਪਤਾ ਕੀ ਪ੍ਰੋਫੈਸ਼ਨਲ ਆ?
ਪ੍ਰੋਫੈਸ਼ਨਲ ਪੂਰੀ।
ਵੱਖਰੇ ਤਰੀਕੇ ਦੀ ਕੜੀ ਆ ਇਹ। ਇਹਦੇ ਵਿੱਚ ਕੀ ਕੀ ਪਾਇਆ ਵਾ?
ਇਹਦੇ ਵਿੱਚ ਇਹਦੇ ਸ਼ਾਇਦ ਚ ਉਹ ਦਿਖਾ ਦਿੱਤਾ।
ਅੱਛਾ, ਜੋ ਜੋ ਪਾਇਆ ਬਈ ਉਹ ਪਾ ਦਿਓ, ਤੇ ਬਾਕੀ ਜੋ ਜੋ ਦਹੀਂ ਚ ਪਾਇਆ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਵਾ। ਦਹੀਂ ਦੇ ਵਿੱਚ ਅਹ, ਸੱਚ ਵੇਸਣ ਦੇ ਵਿੱਚ ਦਹੀਂ ਪਾਤਾ ਮਿਕਸ ਕਰਕੇ, ਤੇ ਬਾਅਦ ਚ ਹਲਦੀ, ਮਿਰਚ, ਲੂਣ, ਮਸਾਲਾ ਸਾਰਾ ਕੁਝ ਪਾ ਕੇ
ਪਾਣੀ ਪਾ ਕੇ ਲੈ।
ਯਾਰ ਐਂਡ ਆ ਐਵੇਂ ਦੀਆਂ ਕਰਨ ਐਵੇਂ ਦੀਆਂ ਚੀਜ਼ਾਂ ਨਾ ਹਰੇਕ ਕਿਤੇ ਬਣਾਵੇ ਨਾ, ਜਿਵੇਂ ਘਰੇ ਵੀ ਆਪਾਂ ਖਾਂਦੇ ਆ, ਘਰੇ ਵੀ ਐਵੇਂ ਦੀਆਂ ਥੋੜੀ ਆਪਾਂ ਬਣਾਉਣੇ ਆ।
ਤੇ ਵਿੱਚ ਰਲਾਤਾ। ਹੂੰ
ਪਤਾ ਸਮਝ ਗਿਆ ਮੇਰੀ ਗੱਲ?
ਹੂੰ, ਮੈਨੂੰ ਪਤਾ ਰਸਤੀ ਬਣੀ।
ਜਿਵੇਂ ਰਾਤ ਨੂੰ ਕੌਲੀ ਕੌਲੀ
ਹੁਣ ਪਾਣੀ ਜਲਦੀ ਲਿਆਣੀ, ਥੱਲੇ ਲੱਗ ਚੱਲੀ ਹੂੰ।
ਕਿਉਂ
ਮਤਲਬ ਉਹਨੂੰ ਹਿਲਾਈ ਜਾਵੇ।
ਹਲਾਈ ਜਾ ਓਏ।
ਨਹੀਂ ਨਹੀਂ ਹਾਂ
ਕਬਲੀ
ਪਾ ਦੇ ਪਾ ਦੇ ਪਾਣੀ,
ਮੈਂ ਥੱਲੇ ਨਹੀਂ ਲੱਗਣ ਦਿੱਤੀ ਤੂੰ
ਹਲਾ ਚੰਗੀ ਤਰ੍ਹਾਂ
ਸਾਰਾ ਪਾ ਦੇ।
ਕਹਿੰਦੀ
ਹਾਂ, ਕੀ ਕਰਦੀ ਰੱਜ ਗਏ?
ਕਰਕੇ ਪਾਉਣਾ ਇਸ ਉਹ ਆ
ਉਹ ਆ ਕੀ ਪਾਤਾ ਈ?
ਪੱਤਾ ਵਾ, ਰਹਿਣ ਦੇ।
ਨਹੀਂ ਨਹੀਂ
ਹੂੰ ਪਤਾ ਮੈਨੂੰ ਉਹੀ ਪੱਤਾ, ਕੜੀ ਪੱਤਾ ਜੋ ਵੀ ਆ। ਹਾਂ, ਤੇ ਇਦਾਂ ਕੜਛੀ ਫੇਰਦੇ ਜਿਵੇਂ ਕੜਾਹ ਪ੍ਰਸ਼ਾਦ ਬਣਾਉਂਦਾ ਹੁੰਦਾ ਹਨਾ।
ਹਾਂ
ਤੇ ਕੜਾਹ ਪ੍ਰਸ਼ਾਦ ਵੀ ਬਣਾ ਲਓ ਕਿਸੇ ਦਿਨ,
ਬਣਾ ਲਈਏ ਕੱਲ।
ਬਣਾ ਲਓ।
ਸੋ ਗਾਇਸ ਵੇਖੋ, ਥੋੜੀ ਥੋੜੀ ਕੜੀ ਕਰਦੇ ਕਰਦੇ ਆ ਪੂਰੀ ਭਰ ਗਈ ਆ। ਪਾਣੀ ਪਾ ਪਾ ਕੇ ਪਾ ਪਾ ਕੇ ਕੰਢੇ ਤੱਕ ਕਰ ਦਿੱਤੀ ਆ। ਹੈਂ ਜਿਸ ਕਰਨ ਨੱਚ ਖਾਂ ਟੱਪ ਖਾਂ ਯਾਰ, ਮਨ ਪਰਚਾਵਾ ਤੇ ਕਰ ਯਾਰ,
ਹੂੰ
ਓ ਯਾਰ ਚੌਲ ਖਾ ਤੂੰ ਤੇ ਜਾ, ਜਿਹੜਾ ਘਾਹ ਘੂ ਵੱਢਣਾ ਜਾ ਪਰੇ ਹਨਾ।
ਬੋਰਤ ਨਾ ਲੋਕਾਂ ਨੂੰ ਕਰ। ਨਹੀਂ ਬੋਰਤ ਨਾ ਰੱਜੀ ਕਰ ਲੋਕ।
ਚੌਲ ਖਾ ਕੇ ਤੂੰ ਜਾ ਕਵਲਾ, ਧੁੱਪੇ ਘਾਹ ਵੱਢ ਕੇ ਲਿਆ। ਤੂੰ ਇੱਥੇ ਕੀ ਕਰਦਾ ਹੈਂ? ਕਿਲੋ ਕੀ ਬੈਠਾ
ਘੋੜਾ
ਵੇ, ਛੋਟੀ ਜਿਹੀ ਚੀਜ਼ ਦੇ ਪਰ ਵੇਖ ਕਿੱਦਾਂ ਦੇ। ਇਹਨੂੰ ਆਪਾਂ ਹੈਲੀਕਾਪਟਰ ਕਹਿੰਦੇ ਹੁੰਦੇ।
ਓ ਛੋਟਾ ਜਿਹਾ ਐਨ ਮਜੂਮ ਬਹੁਤ ਕੀਤਾ ਆ।
ਹੈਲੀਕਾਪਟਰ।
ਦੇਖੋ ਮੇਰੀ ਉਂਗਲ ਕਿੱਡੀ ਕੁ ਹੁੰਦੀ ਹੈ, ਇੱਕ ਉਂਗਲ ਆਪਣੀ।
ਕੀ ਕਰਾਂ ਹੁਣ, ਸਾਰੀ ਉਮਰ ਹੀ ਬੈਠਾ ਰਹਿਣਾ ਇੱਥੇ? ਉੱਡ ਜਾ।
ਨਾ ਨਾ ਮਾਰੀ ਨਾ,
ਮਾਰਨਾ ਤਾਂ ਹੈ ਹੀ ਨਹੀਂ।
ਐ ਕਰ ਲਿਆ।
ਚੱਲ ਯਾਰ ਬੈਠਾ ਰਵੇ, ਕੀ ਕਹਿੰਦਾ
ਕਿੱਥੇ ਆ?
ਆਵੇਗਾ। ਮੈਂ ਕਿਹਾ ਚੱਲ ਬੈਠਾ ਰਵੇ, ਮੈਨੂੰ ਕਿਹੜਾ ਕੋਈ ਕਹਿੰਦਾ।
ਪਾਣੀ ਪੀਂਦਾ ਪਿਆ ਵਿਚਾਰਾ। ਉਹ ਆਵੇ ਤੇਰੇ ਹੱਥ ਨੂੰ ਪਾਣੀ ਲੱਗਾ ਆ ਨਾ, ਉਹ
ਤਾਂ ਹੀ ਮੈਂ ਕਿਹਾ ਪਾਣੀ ਪੀ ਲੈ।
ਪਾਣੀ ਪੀ ਰਿਹਾ ਤਿਲਕੇ ਚ। ਉਹ ਵੇਖ, ਪੀਲਾ ਪੀਲਾ, ਦੇਖ ਧਿਆਨ ਨਾਲ ਹਨਾ।
ਸੱਚੀ ਪੀਂਦਾ ਹੋਊਗਾ। ਹੂੰ, ਹੋ ਸਕਦਾ ਹਨਾ।
ਰਿੱਝ ਰਿੱਝ।
ਕਮਲੀ
ਘੋੜਾ ਤੁਹਾਨੂੰ ਵਿਖਾਵਾਂ ਕਿੱਥੇ ਬੈਠਾ ਵਾ। ਘੋੜਾ ਬੈਠਾ ਵਾ ਇੱਥੇ।
ਇਹਨੂੰ ਕਹਿੰਦੇ ਕੀ ਹੋਣਗੇ, ਇਹਦਾ ਨਾਮ ਕੀ ਹੋਊਗਾ ਅਸਲ ਚ?
ਹੈਲੀਕਾਪਟਰ ਮੇਰੇ ਹੱਥ ਤੋਂ ਉੱਡ ਕੇ ਇੱਥੇ ਆ ਗਿਆ।
ਔਰ ਤੇ ਜੱਟੀ ਦੇ ਨਾਲ ਨਹੀਂ।
ਨਹੀਂ ਨਹੀਂ, ਉਹ ਲੈ ਲਾ ਪੱਗ ਜਿਹੜੀ।
ਦੇਖੋ,
ਹੂੰ ਬੂੰਦੀ। ਤੇ ਗਾਇਸ ਆਪਣੀ ਕੜੀ ਤਿਆਰ ਆ। ਹੁਣ ਆਪਾਂ ਵਿੱਚ ਪਾ ਦਾਂਗੇ ਬੂੰਦੀ।
ਇਹਦੇ ਨਾਲ ਕ੍ਰਿਸਪੀ ਬਣ ਜਾਣੀ ਅੱਧੀ ਕੜੀ ਹਨਾ, ਘੈਂਟ ਸਵਾਦ ਵੀ ਵੱਖਰਾ ਹੋਣਾ। ਹੁਣ ਮਿਕਸ ਕਰਦੇ ਸਾਰੀ।
ਇਹਨੂੰ ਸਾਰੇ ਨੂੰ ਮਿਕਸ ਕਰ ਦਾਂਗੇ।
ਹੋਰ ਕੀ ਪੈਣਾ ਇਹਦੇ ਚ?
ਹੋਰ ਇਹਦੇ ਵਿੱਚ ਮੈਂ ਉਹੀ ਕਹਿੰਦੀ ਆ, ਇੱਥੇ ਥੱਲੇ ਰੱਖ, ਫਿਰ ਉਹ ਕਰਦੇ ਆ। ਹੋ ਗਿਆ।
ਹਾਂ ਬਈ, ਹੁਣ ਕੀ ਕਰਨ ਲੱਗੀ?
ਤੇ ਹੁਣ ਗਾਇਸ ਆਪਾਂ ਕਰਨ ਲੱਗੇ ਤੜਕਾ ਤਿਆਰ। ਇਹਦੇ ਲਈ ਆਪਾਂ ਸਰੋਂ ਦਾ ਤੇਲ ਲੈ ਲਾਂਗੇ, ਲਾਲ ਮਿਰਚੀ ਪਾ ਦਈਏ ਹੁਣ।
ਹਾਂ, ਉਹਨਾਂ ਦਾ ਫਲੇਵਰ ਅੰਦਰ ਚਲ ਗਿਆ। ਹੁਣ ਸਾਰੀਆਂ ਮਿਰਚਾਂ। ਵਾਓ, ਹੁਣ ਜਿਹੜਾ ਕਲਰ ਆਇਆ ਨਾ ਕੜੀ ਦਾ
ਹੂੰ
ਹਨਾ, ਘੁਮਾ ਦੇ ਬਈ। ਹੁਣ ਗਾਇਜ਼ ਆ ਜਿਹੜੀ ਸਾਰੀ ਘੁਮਾ ਦੇਣੀਆਂ ਵਾ।
ਹੂੰ, ਵਾਕਈ ਫਲੇਵਰ ਬਹੁਤ ਘੈਂਟ।
ਕਿਵੇਂ ਲੱਗੀ ਫਿਰ?
ਹੁਣ ਸਟੇਜ ਤੇ ਸਲਾਦ ਕਿੰਨਾ ਹੀ ਮੂੰਹ 'ਚ ਠੂਸ ਲਿਆ, ਦੇਖ ਲਿਓ, ਤੁਹਾਨੂੰ ਪਤਾ ਲੱਗ ਗਿਆ ਨਾ। ਕੋਈ ਚੱਕਰ ਤਾਂ ਨਹੀਂ ਆ, ਮੱਝਾਂ 'ਚ ਤੈਨੂੰ ਬੰਨ ਦੇਣਾ ਮੈਂ ਅੱਜ। ਕੋਈ ਨਹੀਂ, ਮੂੰਹ ਨਾ ਹਿਲਾਏਗਾ, ਐਦਾਂ ਹੀ ਆ ਰਹਿਣਾ ਮੋਬਾਈਲ। ਕਿੰਨਾ ਮੂੰਹ 'ਚ ਸਲਾਦ ਇਹਨੇ ਪਾ ਲਿਆ। ਖਾ, ਨਹੀਂ ਤਾਂ ਮੁੱਕਾ ਮਾਰੂੰਗਾ ਮੂੰਹ ਤੇ। ਮੂੰਹ 'ਚ ਫੁੱਲ ਵਾ ਮੂੰਹ ਲੱਦਿਆ। ਤਾਂ ਇੱਧਰ ਦੇਖੋ, ਅੱਧੀ ਬੰਦ ਗੋਭੀ ਇਹਨੇ ਕਿੱਦਾਂ ਖਲਾਦੀ, ਇੰਨੇ ਵਾ ਮੂੰਹ 'ਚ ਪਾਈ। ਇੱਧਰ ਚੌਲ ਬਈ ਰੈਂਟ ਕੇ ਰੈਡੀ ਹੁੰਦੇ ਪਏ ਆ ਤੇ ਸਲਾਦ ਕੱਟਦਾ ਲਵਪ੍ਰੀਤ ਆ। ਅਸੀਂ ਲਈਆਂ ਸੀਗੀਆਂ ਵਿਸ਼ਾਲ ਚੋਂ, ਸ਼ਹਿਰੋਂ ਲਈਆਂ ਸੀਗੀਆਂ ਥਾਲੀਆਂ ਦੋ। ਇਹਨਾਂ ਵਿੱਚ ਆਪਾਂ ਕੜੀ ਚੌਲ ਖਾਵਾਂਗੇ ਨਜ਼ਾਰੇ ਨਾ। ਤੇ ਲਵਪ੍ਰੀਤ ਸਲਾਦ ਕੱਟ ਲਵੇ ਫਿਰ, ਘੈਂਟ ਜਿਹਾ ਕੱਟ ਲਾ ਬਈ। ਜਾ ਓਏ, ਹਜੇ ਤੱਕ ਵੀ ਚਿੱਥੀ ਜਾਂਦਾ, ਦੇਖ ਲਓ। ਮੂੰਹ ਥੋੜਾ ਭਰ ਲਿਆ ਕਰ।
ਇਹ ਭਿੰਡੀ ਦੀ ਸਬਜ਼ੀ ਬਣਾਈ ਹੈ, ਮੇਰੀ ਫੇਵਰੇਟ ਆ।
ਹੂੰ, ਬਣ ਕੇ ਰੈਡੀ ਬਈ ਚੌਲ, ਚਾਵਲ ਧਰਗਾ।
ਚਾਵਲ ਧਰੀਆ ਹੈ।
ਚੱਲ ਪਾ ਦੇ, ਪਾ ਦੇ ਸਾਰੇ।
ਹਾਂ, ਤੇ ਜਿਹੜੀ ਹੁਣ ਉਹ ਆ, ਅ, ਕੜੀ ਕੜੀ ਕਿੱਚ ਪਾਵਾਂ?
ਚੱਲ ਇੱਧਰ ਆਪਣਾ ਸਲਾਦ ਆ ਰੈਡੀ।
ਹੈਂ, ਕੜੀ
ਮੈਂ ਤਾਂ ਕਹਿੰਦੀ ਉੱਤੇ ਹੀ ਪਾਵਾਂ।
ਕੜੀ ਇਹਦੇ ਚ ਪਾ। ਨਹੀਂ ਨਹੀਂ, ਇਹਦੇ ਚ ਪਾ।
ਇਹਦੇ ਚ ਪਾ ਬੇਟਾ।
ਮੇਰੇ ਖਿਆਲ ਚ ਤਾਂ ਉੱਤੇ ਹੀ ਚਾਹੀਦੀ।
ਚਲੋ ਬਈ, ਇਹਨਾਂ ਨੇ ਬਣਾ ਲਏ ਆ ਚੌਲ। ਦੇਖੋ ਬਈ ਕਿੰਨੇ ਘੈਂਟ ਲੱਗਦਾ।
ਹੱਥਾਂ ਨਾਲ ਖਾ ਕਬਲਿਆ, ਹੱਥਾਂ ਨਾਲ।
ਵਾਓ, ਸਵਾਦ। ਮੇਰਾ ਜੀ ਕਰਨ ਲੱਗ ਪੈਂਦਾ ਬਾਈ, ਕੈਮਰਾਮੈਨ ਵਿਚਾਰਾ ਪਿੱਛੇ ਵੇਂਦਾ ਰਹਿ ਜਾਂਦਾ। ਤੂੰ ਹੱਥਾਂ ਨਾਲ ਖਾਣ ਡਈ? ਆਹ ਦੇਖਿਓ ਖਾਂਦਾ, ਆਹ ਖਾਂਦਾ ਵੇਖਿਓ। ਖਾ ਵੀ,
ਮੈਂ ਮੈਂ ਥੋੜਾ ਖਾ ਕੇ ਵਿਖਾਉਂਦਾ।
ਸਾਰੀਆਂ ਚੀਜ਼ਾਂ ਲਾ ਕੇ ਖਾ ਕੇ ਵਿਖਾ। ਕਈ ਖਾਂਦੇ ਹੁੰਦੇ ਏਦਾਂ ਸਾਰੀਆਂ ਚੀਜ਼ਾਂ, ਖੀਰਾ ਵੀ ਨਾਲ। ਚੱਲ ਖਾ ਲਾ ਹੁਣ, ਵੇਖੀ ਰਲਮਾ ਮਿਲਮਾ ਟੇਸਟ ਹੋਣਾ। ਹੂੰ, ਹਾਂ ਬਈ, ਘੈਂਟ ਆ।
ਬਹੁਤ ਹੀ ਵਧੀਆ।
ਚੱਲ ਤੂੰ ਬਈ ਦੱਸ।
ਮੈਂ ਨੀ, ਮੈਂ ਹੱਥ ਨਾਲ।
ਪਰ ਮੈਨੂੰ ਹੱਥ ਨਾਲ ਹੁਣ ਵਧੀਆ ਨੀ ਲੱਗਦਾ, ਮੈਨੂੰ ਉਹ ਵਧੀਆ ਲੱਗਾ ਉਹ ਵੀ।
ਏ ਇਹ ਪੁਨੀਆ।
ਇਹ ਪਲੇਟ 'ਚ ਮੈਨੂੰ ਇਦਾਂ ਵਧੀਆ, ਮ- ਮੈਨੂੰ ਪਤਾ ਕੀ ਹੱਥ ਤੇ ਪਤਾ ਕਿਵੇਂ ਵਧੀਆ ਲੱਗਦਾ, ਉਹ ਕੇਲਿਆਂ ਵਾਲੇ ਪੱਤਿਆਂ ਤੇ। ਇਦਾਂ ਨਹੀਂ ਸਵਾਦ ਬਣਿਆ ਵਾ।
ਸਿਰਾ ਹੀ ਆ।
ਕਹਿੰਦੇ ਦੋਵੇਂ ਸਵਾਦ ਬਹੁਤ ਬਣਿਆ, ਮੁੰਨੀਆਂ ਛੁਣੀਆਂ।
ਤੇ ਹੁਣ ਗਾਇਜ਼ ਇਹ ਦੋਨੋਂ ਖਾਂਦੇ। ਪਹਿਲਾਂ ਆਪਣੀ ਕਿਵੇਂ ਆ? ਸਵਾਦਿਸ਼ਟ। ਹੁਣ ਚੁੱਪ ਕਰਕੇ ਲੱਗੇ।
ਹੂੰ, ਮਿਰਚ ਦਾ ਫਲੇਵਰ ਵੱਖਰਾ ਹੀ ਆ। ਮਿਰਚ ਆ।
ਖਾਓ ਖਾਓ ਤੁਸੀਂ। ਰੋਜ਼ ਤੋਂ ਆਪਦਾ ਖਾਣਾ ਪੀਣਾ ਖਾਂਦਾ ਪਿਆ। ਚਲੋ ਖਾਓ ਫਿਰ, ਮੈਂ ਵੀ ਖਾ ਲਵਾਂ।